ਸ਼ਰਮਾ ਨਾਮ ਜੀ ਮੇਰਾ। 4:15, 4:30 ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੀ ਉਹ। ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡੇ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇ, ਮੈਂ ਭਾਜੀ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਹੇ ਥੋੜੇ, ਉਸ ਹਿਸਾਬ ਨਾਲ ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਨੂੰ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਆਇਆ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਇਹਨੇ ਇੱਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਵਾ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਦਾ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣਦਾ ਪਿਆ ਮੈਂ ਪੈਸੇ, ਤੇ ਮੈਂ ਇੱਕ ਵਾਰ ਨੂੰ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਅੱਛਾ ਨਿਕਲਣ ਲੱਗੇ ਆ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ ਸੀ?
ਭਾਜੀ 14-15 ਹਜ਼ਾਰ ਰੁਪਇਆ ਆਏ ਕੋਈ ਨੀਅਰ ਅਬਾਊਟ। ਮੈਂ ਐਗਜ਼ੈਕਟ ਗਿਣਿਆ ਸੀ, 14 ਤੋਂ 15,000 ਰੁਪਇਆ ਆਏ।
ਜਿਹੜੇ ਬੂਟ ਉਹ ਕਿੰਨੇ ਕੁ ਦੇ ਸੀ?
ਬੂਟ ਵੀ ਭਾਜੀ ਕੋਈ ਹੈਗੇ 25-2600 ਰੁਪਏ ਦੇ।
ਕਿੰਨੇ ਜਣੇ ਸੀ ਹੁਲੀਆ ਕੀ
ਤਿੰਨ ਜਣੇ ਸੀ। ਇੱਕ ਵੀਰ ਨੇ ਆਈ ਉੱਤੇ ਪਰਨਾ ਬੰਨਿਆ ਹੈ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਾਲੀ ਚੋਟਾ ਪਾਇਆ ਨੀਲਾ, ਤੇ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ, ਦੂਜੇ ਬੰਨਿਆ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਕਿ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ ਸੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਏ, ਤੀਜੇ ਨੇ ਜਿਹੜਾ ਭੱਜਿਆ ਪੈਸੇ ਖੋਹ ਕੇ ਉਹਨੇ ਮੂੰਹ।